ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਇੱਕ ਲੜਕੀ ਜਿਹੜੀ ਗੁਜਰਾਤ ਦੀ ਆਉਂਦੀ ਹੈ, ਕਿਵੇਂ ਵੇਖਦੇ ਹੋ ਇਸ ਵਰਤਾਰੇ?
ਸਿਆਸੀ ਵਰਤਾਰਾ ਥੋੜਾ, ਇਹਦੇ 'ਚ ਕੋਈ ਧਰਮ ਨਹੀਂ ਹੈ, ਦੋਵਾਂ ਸਾਈਡ ਤੋਂ ਕੋਈ ਧਰਮ ਨਹੀਂ। ਸਾਡੇ ਵੱਲੋਂ ਜਿਹੜੇ ਕੰਡੇ ਬੀਜੇ ਗਏ ਨੇ ਨਾ, ਉਹਦਾ ਇਹ ਇੱਕ ਨਵਾਂ ਰੂਪ ਹੈ। ਸ਼ਰਧਾ ਖਤਮ ਕਰਨ ਲਈ ਅਸੀਂ ਇਹਦਾ ਪਹਿਲਾਂ ਸਿਆਸੀਕਰਨ ਕੀਤਾ, ਉਸ ਤੋਂ ਬਾਅਦ ਇਹਦਾ ਵਪਾਰੀਕਰਨ ਕਰ ਲਿਆ ਵੀ ਬੰਦੇ ਆਉਣ, ਪੈਸੇ ਚੜਾਉਣ, ਲੰਗਰ ਖਾਣ ਤੇ ਚਲੇ ਜਾਣ। ਅਸੀਂ ਆਪਣੇ ਬੇਸਿਕਸ ਜਿਹੜੇ ਅਸੂਲ ਸੀ ਉਹ ਖੁਦ ਹੀ ਤੋੜੇ ਨੇ ਸਿਆਸਤ ਲਈ। ਸਾਡੇ ਕੋਲ ਗੁਰੂ ਹੈ ਹੀ ਨਹੀਂ, ਗੁਰੂ ਤੋਂ ਬੇਮੁਖ ਹੋਏ ਆ। ਸਿਆਸੀ ਤਲਵੇ ਚੱਟ ਕੇ ਜਿਹੜੀ ਉੱਥੋਂ ਜਿਹੜੀ ਉਹ ਪ੍ਰਾਪਤੀ ਕਰਨੀ ਹੈ ਨਾ ਜਿਹੜੇ ਚੀਜ਼ਾਂ ਦੀ, ਉਹ ਕੁਛ ਨਹੀਂ ਹੈ। ਸ਼੍ਰੋਮਣੀ ਕਮੇਟੀ ਨੂੰ ਸਾਰੀਆਂ ਜਿੰਨੀਆਂ ਚੀਜ਼ਾਂ ਸਾਰੀਆਂ ਲਿਖ ਕੇ ਭੇਜ ਚੁੱਕੇ ਹਾਂ, ਕੋਈ ਜਵਾਬ ਨਹੀਂ, ਕੋਈ ਜਵਾਬ ਨਹੀਂ। ਉਹਦੇ ਤੇ ਕੁਝ ਅਮਲ ਕਰ ਲਓ ਵੀ ਜਾਂ ਦੱਸ ਦਿਓ ਵੀ ਤੁਸੀਂ ਗਲਤ ਹੋ, ਅਸੀਂ ਠੀਕ ਹਾਂ।